ਸਾਚਾ ਸਾਹਿਬ ਸਾਚੈ ਨਾਇ।
ਸਾਚਾ ਸਾਹਿਬ ਸਾਚੇ ਨਾਏ, ਕਿਉਂਕਿ ਸਾਹਿਬ ਜਿਹੜਾ ਹੈ ਸੱਚ ਹੈ, ਸਤ ਸਰੂਪ ਹੈ। ਸਾਹਿਬ ਸਦਾ ਸਦਾ ਰਹਿੰਦਾ ਹੈ, ਸਾਚਾ ਕੌਣ ਹੁੰਦਾ? ਗਲਤ ਰਾਇ ਨਹੀਂ ਦਿੰਦਾ, ਝੂਠ ਨਹੀਂ ਬੋਲਦਾ, ਸਵਾਰਥ ਨਹੀਂ ਜਿਹਦੇ ਵਿੱਚ ਹੈ, ਸਵਾਰਥ ਹੈ ਹੀ ਨਹੀਂ, ਸਵਾਰਥ ਨਹੀਂ ਜਿਹਦੇ ਵਿੱਚ, ਉਹ ਸੱਚ ਹੈ।
ਸਾਚੈ ਨਾਇ।
ਉਹਦਾ ਜਿਹੜਾ ਗਿਆਨ, ਉਹਦੀ ਜਿਹੜੀ ਰਾਏ ਹੈ ਨਾ, ਜਿਹੜੀ ਸਲਾਹ ਦਿੰਦਾ ਸਾਨੂੰ, ਗਿਆਨ ਦਿੰਦਾ ਨਾ ਹੈ, ਉਹਦੀ ਸਾਡੀ ਸਲਾਹ ਵੀ ਸੱਚੀ ਹੁੰਦੀ ਹੈ। ਜੋ ਸੱਚੀ ਉਹ ਸਲਾਹ ਦਊ, ਠੀਕ ਸਲਾਹ ਦਊ, ਗਲਤ ਸਲਾਹ ਨਹੀਂ ਦਿੰਦਾ ਤੁਹਾਨੂੰ। ਗਿਆਨ ਵੀ ਇੱਕ ਸਲਾਹ ਹੁੰਦੀ ਹੈ, ਸਿਫਤ ਸਲਾਹ ਕੇ ਹੈ ਨਾ, ਨਾਲ ਮਸ਼ਵਰਾ ਹੀ ਹੈ ਗਿਆਨ। ਆਪਾਂ ਕਿਸੇ ਤੋਂ ਕੋਈ ਮਸ਼ਵਰਾ ਲੈਣ ਜਾਂਦੇ ਹੋ, ਗਿਆਨ ਨਹੀਂ ਲੈਣ ਜਾਂਦੇ। ਆਪਾਂ ਕਹਿੰਦੇ ਫਲਾਣੇ ਨਾਲ ਸਲਾਹ ਕਰਕੇ ਆਇਆ ਮੈਂ, ਮਸ਼ਵਰਾ ਕਰਕੇ ਆਇਆ, ਗਿਆਨ ਨਹੀਂ ਦਿੱਤਾ ਉਹਨੇ ਉਹਨੂੰ ਵੀ ਐ ਨਹੀਂ ਭਾਈ, ਐ ਕਰ ਲੈ ਕੰਮ, ਐ ਨਹੀਂ ਐ ਠੀਕ ਹੈ। ਸਾਚਾ ਜਿਹੜਾ ਸਾਹਿਬ ਹੈ
ਸਾਚੈ ਨਾਇ।
ਉਹ ਸੱਚੀ ਉਹ ਸਲਾਹ ਦਿੰਦਾ ਹੈ, ਠੀਕ ਸਲਾਹ ਦਿੰਦਾ ਹੈ, ਗਲਤ ਸਲਾਹ ਨਹੀਂ ਦਿੰਦਾ।
ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ।
ਬਸ ਜਿੰਨਾ ਵੀ ਅਸੀਂ ਵਡਿਆਈ ਕੀਤੀ ਹੈ ਇਸ ਲੋਕਾਂ ਨੇ ਸੱਚੇ ਨਾਮ ਦੀ, ਉਹ ਬਹੁਤ ਥੋੜ੍ਹੀ ਜਿਹੀ ਕੀਤੀ ਹੈ। ਕਿਉਂ? ਤਿਲਕ ਜਿੰਨੀ ਵਡਿਆਈ ਕੀਤੀ। ਕਿਉਂ? ਅਸੀਂ ਬਹੁਤ ਥੋੜ੍ਹੇ ਜਿਹੇ ਏਰੀਏ 'ਚ ਰਹਿੰਦੇ ਹਾਂ, ਥੋੜ੍ਹੇ ਜਿਹੇ ਏਰੀਏ 'ਚ ਘੁੰਮਦੇ ਹਾਂ, ਤੇ ਉਹਦੀ ਤਾਂ ਰਚਨਾ ਬਹੁਤ ਬੜੀ ਹੈ। ਪਤਾ ਨਹੀਂ ਕਿੰਨੀਆਂ ਹੋਰ ਧਰਤੀਆਂ ਨੇ ਜਿੱਥੇ ਜੀ ਜਾਂਦਾ ਹੈ, ਜੀਵਨ ਹੈ। ਸਾਰਿਆਂ ਦੀ ਪਾਲਣਾ ਕਰਦਾ, ਸਾਰੇ ਉਹਨੇ ਤਾਂ ਪੈਦਾ ਕੀਤੇ ਨੇ, ਸਾਰਿਆਂ ਦੇ ਦੁੱਖ ਦੂਰ ਕਰਦਾ। ਅਸੀਂ ਤਾਂ ਆਪਣੇ ਨਾਲ ਰਿਲੇਟਡ ਜਿੰਨੀ ਕੁ ਹੈ ਨਾ ਵਡਿਆਈ, ਜਿੰਨੀ ਸਾਨੂੰ ਮਹਿਸੂਸ ਹੋਈ ਉਨੀ ਕੁ ਕੀਤੀ ਉਹਦੀ। ਸਿਰਫ ਇੱਕ ਆਦਮੀ ਆਦਮੀ ਨਾਲ ਰਿਲੇਟਡ ਜਿਹੜੀ ਗੱਲ ਹੈ, ਪਸ਼ੂ ਪੰਛੀ ਨੇ, ਬਿਰਖ ਨੇ, ਸਥਾਵਰ ਨੇ, ਇਹਦੀਆਂ ਜੂਨਾਂ ਨੇ, ਸਭ ਦਾ ਹੀ ਉਹਨੂੰ ਫਿਕਰ ਹੈ। ਭਗਤ ਸਿਰਫ ਆਪਣੀ ਆਪਣੀ ਗੱਲ ਕਰਦਾ ਹੈ, ਜਿਹੜੀ ਮੇਰੇ ਨਾਲ ਹੈ, ਜਿਹੜੀ ਉਹਨੂੰ ਮਹਿਸੂਸ ਹੋਈ ਹੈ ਸੁੱਖ। ਦੂਏ ਦਾ ਸੁੱਖ ਦੁੱਖ ਦਾ ਕੀ ਪਤਾ, ਦੂਏ ਨੂੰ ਦੂਏ ਦਾ ਕੀ ਪਤਾ। ਭਗਤ ਸਿਰਫ ਆਪਣੀ ਗੱਲ ਕਰਦਾ ਹੈ, ਆਤਮਦਰਸ਼ੀ ਆਪਣੀ ਗੱਲ ਕਰਦਾ ਹੈ, ਜਿਹੜੀ ਉਹਦੀ ਹੱਡ ਬੀਤੀ ਉਹੀ ਗੱਲ ਕਰ ਰਿਹਾ ਹੈ। ਦੂਏ ਦਾ ਦੁੱਖ ਦਾ ਦੂਏ ਨੂੰ ਪਤਾ ਹੋ, ਜਿਸ ਤਰ੍ਹਾਂ ਲੱਗੇ ਸੋਈ ਜਾਣੇ। ਦੂਏ ਦੇ ਸੁੱਖ ਦਾ ਦੂਏ ਨੂੰ ਪਤਾ ਹੋ, ਦੂਏ ਦੇ ਸੁੱਖ ਦਾ ਮੈਨੂੰ ਕੀ ਪਤਾ, ਦੂਏ ਦੇ ਦੁੱਖ ਦਾ ਮੈਨੂੰ ਕੀ ਪਤਾ। ਆਪਣੇ ਨਾਲ ਜੋ ਉਹਨਾਂ ਦੀ ਬੀਤੀ ਹੈ, ਸੁੱਖ ਹੋਇਆ, ਉਹ ਉਨੀ ਕੁ ਵਡਿਆਈ ਕੀਤੀ ਹੈ, ਉਸ ਗੱਲ ਦੀ ਉਹ ਕੀਤੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਹੱਡ ਬੀਤੀ ਹੈ ਇਹ।
ਸਾਚੇ ਨਾਮ ਕੀ
ਹੱਡ ਬੀਤੀ ਗੱਲ ਹੈ। ਮੈਨੂੰ ਤਾਂ ਜਦੋਂ ਤੋਂ ਸੱਚੇ ਨਾਮ ਦੀ ਭੁੱਖ ਲੱਗੀ ਹੈ, ਮੇਰੇ ਨਾਲ ਆਹ ਹੋ ਗਈ। ਉਸ ਭੁੱਖ ਖਾਏ ਚੱਲੀਏ ਦੁੱਖ, ਉਸ ਭੁੱਖ ਤੇ ਖਾਧੇ ਹੀ ਦੁੱਖ ਮੇਰੇ ਤਾਂ ਦੂਰ ਹੋ ਗਏ। ਜਿਹਨੂੰ ਭੁੱਖ ਲੱਗਿਆ ਉਹਦੇ ਨਾਲ ਇਹੀ ਹੋਊ। ਇਹ ਕਹਾ ਵਿਚਾਰਨ ਵਾਲੀ ਗੱਲ ਹੈ। ਉਹਨਾਂ ਨੇ ਦੱਸ ਦਿੱਤੀ ਹੈ, ਵਿਚਾਰਨ ਵਾਲੀ ਗੱਲ ਹੈ ਵੀ ਭਾਈ ਫਿਰ ਤਾਂ ਸੌਖੀ ਗੱਲ ਹੈ, ਵਧੀਆ ਹੈ ਜੇ ਐਨ ਹੋ ਗਿਆ। ਸੱਚੇ ਨਾਮ ਦੀ ਭੁੱਖ ਪੈਦਾ ਕਰੀ।
ਸਾਚੇ ਨਾਮ ਕੀ ਤਿਲ ਵਡਿਆਈ,
ਤੇ ਜਿੰਨੀ ਵਡਿਆਈ ਅਸੀਂ ਆਖ ਆਖ ਕੇ ਥੱਕ ਕੇ ਗ੍ਰੰਥ ਲਿਖੇ ਗਏ, ਤੇ ਵਡਿਆਈ ਆਖ ਥੱਕੇ ਕੀਮਤ ਨਹੀਂ ਪਾਈ। ਵਡਿਆਈ ਬਥੇਰੀ ਆਖੀ,
ਆਖ ਥੱਕੇ ਕੀਮਤ ਨਹੀਂ ਪਾਈ।
ਪਰ ਵਡਿਆਈ ਫਿਰ ਵੀ ਨਹੀਂ ਮੁੱਕੀ। ਸਾਤੇ ਪੂਰੀ ਵਡਿਆਈ ਨਹੀਂ ਕਹਿ ਹੋਈ, ਕੀਮਤ ਨਹੀਂ ਪਾਈ ਦਾ ਉਹਨੇ ਪੂਰੀ ਗੱਲ ਨਹੀਂ ਕਹਿ ਹੋਈ। ਸਾਤੇ ਗੱਲ ਪੂਰੀ ਨਹੀਂ ਕਹਿ, ਉਹ ਤਾਂ ਲਗਾਤਾਰ ਉਹਦੇ ਚੱਲਦੀ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਲਗਾਤਾਰ ਸੰਸਾਰ ਚੱਲਦਾ ਹੈ, ਪੈਦਾ ਹੋ ਹੀ ਜਾਂਦਾ ਹੈ। ਅਸੀਂ ਜਿੰਨੀ ਫਿਲਮ ਦੇਖੀ ਹੈ ਉਨੀ ਕੁ ਦੱਸਤੀ, ਜਿੰਨੀ ਕੁ ਪਿਕਚਰ ਦੇਖੀ ਹੈ ਉਨੀ ਦੱਸੀ ਹੈ। ਨਾ ਅਸੀਂ ਪਹਿਲਾਂ ਦੇਖੀ ਹੈ ਨਾ ਪਿੱਛੋਂ ਦੇਖਣੀ ਹੈ। ਫੁੱਲ ਸਟਾਪ ਨਹੀਂ ਕਦੇ ਲਾ ਸਕਦੇ ਵਡਿਆਈ ਤੇ, ਜੋ ਸੰਸਾਰ ਚੱਲ ਰਿਹਾ ਹੈ। ਕੱਲ੍ਹ ਨੂੰ ਕੀ ਹੋਣਾ ਪਤਾ ਹੈ, ਕੀ ਨਵਾਂ ਹੋ ਜਾਣਾ ਪਤਾ ਹੈ, ਕਿਵੇਂ ਉਹਨੇ ਕੰਟਰੋਲ ਕਰਨਾ ਪਤਾ ਹੈ, ਕੋਈ ਨਹੀਂ ਪਤਾ।
ਜੇ ਸਭ ਮਿਲ ਕੈ ਆਖਣ ਪਾਹੇ,
ਜੇ ਕਹਿੰਦੇ ਅਸੀਂ ਸਾਰੇ ਵੀ ਭਲਾ ਆਖਣ ਵਾਲੇ ਮਿਲ ਕੇ ਆਖਣ ਲੱਗ ਜਾਈਏ,
ਵਡਾ ਨਾ ਹੋਵੈ ਘਾਟ ਨਾ ਜਾਏ।
ਉਹਦੀ ਵਡਿਆਈ ਕਰਨ ਲੱਗ ਜਾਈਏ, ਵਡਿਆਈ ਕਰਨ ਲੱਗ ਜਾਈਏ, ਜੇ ਮਤਲਬ ਹੈ ਸਾਰਾ ਸੰਸਾਰ ਹੈ ਉਹਦੀ ਵਡਿਆਈ ਕਰਨ ਲੱਗ ਜਾਵੇ,
ਵਡਾ ਨਾ ਹੋਵੈ ਘਾਟ ਨਾ ਜਾਏ।
ਫਿਰ ਕਿਹੜਾ ਬੜਾ ਹੋ ਜੂ ਉਹ। ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਕੋਈ ਸਾਡੀ ਵਡਿਆਈ ਦਾ ਭੁੱਖਾ ਹੈ। ਉਹ ਵਡਿਆਈ ਕਰਨ ਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਭੁੱਖਾ ਹੈ। ਉਹਦੀ ਵਡਿਆਈ ਕਿਉਂ ਕਰਦੇ ਹੋ? ਸਵਾਲ ਫਿਰ ਇਹ ਹੈ। ਉਹ ਵਡਿਆਈ ਤਾਂ ਕਰਦੇ ਆਪਣਾ hankaar ਦਾ ਨਸ਼ਾ ਉਹਦੀ ਵਡਿਆਈ ਨਾਲ ਉਤਰਦਾ। ਪਾਣੀ ਸਿਰ 'ਚ ਪਾਉਂਦੇ ਆ ਕਿਸੇ ਆਦਮੀ ਦੇ ਜ਼ਿਆਦਾ ਸ਼ਰਾਬੀ ਹੋਏ ਹੋਏ ਤੇ ਨਸ਼ੇ ਖਾਧੇ ਹੋਏ ਤੇ ਪਾਣੀ ਡੋਲਣ ਵਾਸਤੇ ਥੋੜੀ ਪਾ ਰਹੇ ਹੋ, ਮੈਲਾ ਕਰਨ ਵਾਸਤੇ ਵੀ ਪਾਣੀ ਵੇਸਟ ਕਰਨ ਵਾਸਤੇ, ਉਹ ਤਾਂ ਉਹਦੇ ਵਾਸਤੇ ਪਾ ਰਹੇ ਆ ਵੀ ਉਹਨੂੰ ਸੁਰਤ ਆ ਜਾਏ। ਪਾਣੀ ਦਾ ਕੋਈ ਲੈਣਾ ਦੇਣਾ ਨਹੀਂ, ਉਹ ਚੋਂ ਪਾਣੀ ਨੂੰ ਕੋਈ ਫਾਇਦਾ ਨਹੀਂ ਹੈ ਉਹਦੇ 'ਚ। ਪਾਣੀ ਨੂੰ ਉਹ 'ਚ ਕੀ ਲਾਭ ਹੈ ਬਈ?
ਵਡਿਆਈ ਦਾ ਪਰਮੇਸ਼ਰ ਨੂੰ ਕੋਈ ਨਹੀਂ, ਪਰਮੇਸ਼ਰ ਵਡਿਆਈ ਕਰੇ ਤਾਂ ਵੱਡਾ ਹੋ ਜਾਊਗਾ। ਸੰਤ ਵਡਿਆਈ ਕਰੇ ਤੇ ਵੱਡੇ ਹੋ ਗਏ, ਕੋਈ ਆਦਮੀ ਵੀ ਨਹੀਂ ਹੁੰਦਾ। ਵਡਿਆਈ ਕਰੇ ਤੇ ਤਾਂ ਸਮਾਂ ਨੁਕਸਾਨ ਹੁੰਦਾ। ਨਾਨਕ ਨਹੀਂ ਕਹਿੰਦਾ ਮੇਰੀ ਵਡਿਆਈ ਕਰੋ, ਵਡਿਆਈ ਤਾਂ ਠੀਕ ਹੈ hankaar ਦਾ, ਪਰ ਉਹਦੇ ਤੇ ਟੀਕਾ ਅਸਰ ਨਹੀਂ ਕਰਦਾ ਹੈ। ਸੰਸਾਰ ਦੇ ਬੰਦਿਆਂ ਤੇ ਟੀਕਾ ਅਸਰ ਕਰਦਾ, ਉਹ ਤਾਂ ਨਹੀਂ ਅਸਰ ਕਰਦਾ। ਜੇ ਕਹਿੰਦੇ ਸਾਰੇ ਵੀ ਵਡਿਆਈ ਕਰਨ ਲੱਗ ਜਾਈਏ ਫੇਰ ਵੀ ਉਹ ਤੇ ਉਹ ਵੱਡਾ ਨਹੀਂ ਆਪਣੇ ਆਪ ਨੂੰ ਸਮਝਦਾ, ਵੱਡਾ ਨਾ ਹੋਵੇ ਘੱਟ ਨਾ ਜਾਏ, ਉਹਨੂੰ ਕੋਈ ਨਹੀਂ ਫਰਕ ਪੈਂਦਾ ਹੈ ਵੀ ਮੇਰੀ ਹੁਣ ਵਡਿਆਈ ਕਰਨ ਲੱਗ ਗਏ, ਹੁਣ ਮੈਂ ਚੌੜਾ ਹੋ ਜਾਵਾਂ, ਉਹਨੂੰ ਨਹੀਂ ਅਸਰ ਪੈਂਦਾ ਇਸ ਗੱਲ ਦਾ।
ਘਾਟ ਨਾ ਜਾਏ, ਘਾਟ ਨਾ ਜਾਏ।
ਜੇ ਨਾ ਕਰੀਏ ਅਸੀਂ ਕੋਈ ਵੀ ਉਹਦੀ ਵਡਿਆਈ ਤਾਂ ਉਹਨੂੰ ਇਹ ਵੀ ਨਹੀਂ ਫਰਕ ਪੈਂਦਾ ਮੇਰੀ ਕਿਉਂ ਨਹੀਂ ਕਰਦੇ। ਉਹਨੂੰ ਨਾ ਕਰਨ ਦੀ ਚਿੰਤਾ ਨਹੀਂ, ਕਰਨ ਵਡਿਆਈ ਕਰਨ ਦੀ ਖੁਸ਼ੀ ਨਹੀਂ। ਇਹ ਸੰਸਾਰੀ ਆਦਮੀਆਂ ਤੇ ਅਸਰ ਪੈਂਦਾ ਇਹਨਾਂ ਗੱਲਾਂ ਦਾ, ਉਹਦਾ ਤੇ ਨਹੀਂ ਪੈਂਦਾ ਗੱਲ ਦਾ ਇਹਦਾ ਅਸਰ, ਉਹਨੂੰ ਕੀ ਫਰਕ ਪੈਂਦਾ। ਜੇ ਕਰ ਕਹੀ ਜਾਓ ਜ਼ਿਆਦਾ ਫਿਰ ਤਾਂ ਜੇ ਜਾਓ ਹੈ ਉਹਦਾ ਸੁਭਾਅ ਉਹੋ ਜਿਹਾ ਹੀ ਰਹਿਣਾ। ਕਿਸੇ ਨੂੰ ਵਡਿਆਈ ਕਰੇ ਤਾਂ ਉਹਨੇ ਵੱਧ ਨਹੀਂ ਦੇ ਦੇਣਾ, ਨਾ ਕਰੇ ਤੇ ਘੱਟ ਨਹੀਂ ਦੇ ਦੇਣਾ।
ਨਾ
ਉਹਦੇ ਸਾਰੇ ਹੀ ਨੇ, ਉਹਦੇ ਸੁਭਾਅ 'ਚ ਨਹੀਂ ਕੋਈ ਫਰਕ ਪੈਣਾ। ਹਾਂ,
ਨਾ ਉਹ ਮਰੈ ਨਾ ਹੋਵੈ ਸੋਗ।
ਨਾ ਮਰਦਾ ਨਾ ਉਹਦੇ ਘਰ ਸੋਗ ਹੁੰਦਾ, ਉਹ ਮਰਦਾ ਨਹੀਂ ਹੈ। ਇਹ ਮਰਨ ਵਾਲੇ ਜੰਮਣ ਵਾਲੇ ਬੰਦਿਆਂ ਤੇ ਅਸਰ ਪੈਂਦਾ ਇਸ ਗੱਲ ਦਾ, ਵਡਿਆਈ ਦਾ। ਕਿਉਂਕਿ ਅਸੀਂ ਜੰਮਣ ਮਰਨ ਦੇ ਵਿੱਚ ਹਾਂ, ਸਾਨੂੰ ਵਡਿਆਈ ਚੰਗੀ ਲੱਗਦੀ ਹੈ, ਵਡਿਆਈ ਕਰਨ ਵਾਲਾ ਚੰਗਾ ਲੱਗਦਾ, ਚਾਪਲੂਸ ਆਦਮੀ ਜੋ ਲੀਡਰ ਨੂੰ ਚੰਗੇ ਲੱਗਦੇ ਨੇ, ਨੇੜੇ ਨੂੰ ਬਿਠਾਲਦੇ ਨੇ ਉਹਨੂੰ। ਉਹਨੂੰ ਕਹਿੰਦੇ ਨਾਲ ਰੱਖਿਆ ਕਰੋ ਬੰਦੇ ਨੂੰ, ਬੰਦਾ ਵਧੀਆ ਹੈ। ਕਿਉਂ ਜਿਹੜੀ ਗੱਲ ਆਪ ਨਹੀਂ ਕਹਿ ਸਕਦੇ ਉਹ ਕਹਿੰਦੇ ਮੈਨੂੰ ਵਧਾ ਚੜਾ ਕੇ, ਸਾਨੂੰ ਚੰਗਾ ਲੱਗਦਾ ਉਹ। ਇਹ ਜਿਹੜੇ ਬੰਦੇ ਨੇ ਨਾ ਮਾਇਆ ਧਾਰੀ ਜੰਮਣ ਮਰਨ ਵਾਲੇ, ਉਹਨਾਂ ਨੂੰ ਇਹੋ ਜਿਹੇ ਬੰਦੇ ਚੰਗੇ ਲੱਗਦੇ। ਉਹਨੂੰ ਨਹੀਂ ਕੋਈ ਫਰਕ ਪੈਂਦਾ, ਉਹਨੂੰ ਪਤਾ ਹੈ ਵੀ ਇਹ ਦਵਾਈ ਖਾਂਦੇ ਨੇ ਆਪਣੇ ਮਰੀਜ਼ ਨੇ। ਭਈ hankaar ਗੁਣ, ਕਿਉਂਕਿ hankaar ਦਾ ਇਲਾਜ ਕੀ ਹੈ? ਦੇਖੋ, hankaar ਦਾ ਕੋਈ ਇਲਾਜ ਨਹੀਂ ਹੈ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਵੇਂ ਨਾ ਬਸੇ ਇਕੱਠਾ ਹੈ। ਉਹ ਨਾਮ ਨਾਲ ਤਾਂ hankaar ਠੀਕ ਨਹੀਂ ਹੁੰਦਾ, ਨਾਮ ਦਾ ਮੁਕਾਬਲੇ 'ਚ ਖੜਾ hankaar ਦੇ ਵਿਰੋਧ ਹੈ, ਦੋ ਇੱਕ ਥਾਂ ਬਸ ਨਹੀਂ ਸਕਦੇ। ਉਹ ਨਾਮ ਕਿਵੇਂ ਬਸੇ, hankaar ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ, ਉਹ ਘੜਾ ਖਾਲੀ ਕਿਵੇਂ ਕੀਤਾ ਜਾਵੇ hankaar ਤੋਂ, ਘੜੇ ਦਾ ਕਬਜ਼ਾ hankaar ਤੋਂ ਕਿਵੇਂ ਛਡਾਇਆ ਜਾਵੇ ਜਿੱਥੇ ਨਾਮ ਪਾਉਣਾ, ਸਵਾਲ ਇਹ ਹੈ।
ਜਿਹੜੇ ਲੋਕ hankaar ਦੇ ਪਹਿਰੇ ਨਾਮ ਜਪਦੇ ਨੇ, ਬੇਵਕੂਫ ਤਾਂ ਹੀ ਨੇ। ਉਹ ਭਾਂਡਾ ਖਾਲੀ ਕੀਤਾ ਨਹੀਂ, ਧੋਤਾ ਨਹੀਂ, ਧੂਪ ਦਿੱਤੀ ਨਹੀਂ, ਨਾਮ ਉੱਥੇ ਪਾਉਣ ਲੱਗ ਗਏ। ਭਾਂਡਾ ਤਾਂ hankaar ਨਾਲ ਭਰਿਆ ਪਿਆ, ਅੱਟੇ ਤਾਂ hankaar ਨਾਲ ਪਏ ਨੇ, ਨਾਮ ਉੱਥੇ ਜਪ ਰਹੇ ਨੇ। ਪਹਿਲੀ ਗੱਲ ਤਾਂ ਨਾਮ ਨਾਮ ਹੀ ਨਹੀਂ ਹੈ। ਜਿੱਦਣ ਭਾਂਡਾ ਖਾਲੀ ਕਰਨਗੇ, hankaar ਉਤਰ ਜੂ, ਉਦਣ ਨਾਮ ਦਾ ਗਿਆਨ ਹੋਊਗਾ, ਨਾਮ ਹੁੰਦਾ ਕੀ ਹੈ। ਇਸੇ ਕਰਕੇ ਸਾਰੇ ਪੁੱਠੇ ਰਸਤੇ ਪਏ ਹੋਏ ਨੇ। ਰਿਜ਼ਲਟ ਉਹਦਾ ਕੀ ਹੈ? ਮਾਲਾ ਦਾ ਕੁਝ ਵੀ ਨਹੀਂ ਨਿਕਲਿਆ, ਖਮੀਰ ਦਾ ਕੋਈ ਰਿਜ਼ਲਟ ਨਿਕਲਿਆ ਹੀ ਨਹੀਂ, ਸਮਾਧੀ ਦਾ ਰਿਜ਼ਲਟ ਕੀ ਹੈ? ਕੋਈ ਵੀ ਨਹੀਂ। ਤਾਂ ਹੀ ਮਨ ਕੀਆਂ ਮੱਤਾਂ ਦਾ ਕੋਈ ਰਿਜ਼ਲਟ ਨਹੀਂ ਹੈ। ਸਵਾਲ ਹੈ ਭਾਂਡਾ ਖਾਲੀ ਕਿਵੇਂ ਹੋਵੇ, hankaar ਕਿਵੇਂ ਅੰਦਰੋਂ ਕੱਢੀਏ ਬਾਹਰ। ਪਹਿਲੀ ਗੱਲ ਇਹ, ਜੇ hankaar ਨਹੀਂ ਕੱਢਦੇ, ਨਾਮ ਉੱਥੇ ਪ੍ਰਵੇਸ਼ ਨਹੀਂ ਕਰ ਸਕਦਾ। ਹੈ ਵਿੱਚੇ ਨਾਮ, ਥੱਲੇ ਡੂੰਘਾ, ਧਰਤੀ ਦੇ ਥੱਲੇ ਪਾਣੀ ਹੈ, ਡੂੰਘਾ ਨਾਮ ਉੱਥੇ ਹੀ ਹੈ, ਡੂੰਘਾ ਹੈ ਉਹ ਥੱਲੇ। ਉੱਪਰ ਕੀ ਹੈ? ਉੱਪਰ hankaar ਹੈ। hankaar ਨੂੰ ਕਿਵੇਂ ਹਟਾਈਏ? ਮਿੱਟੀ ਕਿਵੇਂ ਹਟਾ ਦਈਏ? ਮਿੱਟੀ ਹਟਾ ਦਈਏ, ਥੱਲੇ ਪਾਣੀ ਹੈ ਖੂਹ, ਉਹਦੀ ਮਿੱਟੀ ਹਟਾਉਣੇ ਥੱਲੇ ਪਾਣੀ ਹੁੰਦਾ ਹੀ ਹੈ ਨਾ। ਥੱਲੇ ਪਾਣੀ ਹੈ, ਮਿੱਟੀ ਪਰੇ ਹਟਾ ਦਈਏ, ਪਾਣੀ ਨਿਕਲਿਆ। ਇਹ ਗੁਣ ਗਾਇਨ ਨਾਲ ਮੈਂ hankaar ਦੂਰ ਹੁੰਦਾ। ਫਿਰ ਦੱਸਿਆ ਵੀ hankaar ਕਿਵੇਂ ਦੂਰ ਹੋਊ। ਗੁਣ ਗਾਵਤ, ਗੁਣ ਗਾਵਤ ਵਡਿਆਈ ਕਰਨੀ, ਵਡਿਆਈ ਕਰਨੀ, ਵੱਡਾ ਉਹਨੂੰ ਕਹਿਣਾ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਜਿਹੜੀ ਜ਼ਹਿਰ ਫੈਲੀ ਹੋਈ ਹੈ, ਉਹਨੂੰ ਮਿਟਾਉਣ ਵਾਸਤੇ, ਉਹ ਤੋਂ ਉਹਨੂੰ ਬੇਅਸਰ ਕਰਨ ਵਾਸਤੇ, ਕੱਢਣ ਵਾਸਤੇ ਗੁਣ ਗਾਉਣ ਦੀ ਪਹਿਲਾਂ ਲੋੜ ਹੈ। ਹੰਕਾਰੀ ਕਿਸੇ ਦਾ ਗੁਣ ਗਾਇਨ ਨਹੀਂ ਕਰ ਸਕਦਾ, ਕਿਸੇ ਦਾ ਗੁਣ ਗਾਇਨ ਬਰਦਾਸ਼ਤ ਨਹੀਂ ਕਰ ਸਕਦਾ ਹੰਕਾਰੀ। ਆਪ ਜੋ ਵੱਡਾ, ਦੂਜੇ ਦੀ ਵਡਿਆਈ ਸੁਣ ਹੀ ਨਹੀਂ ਸਕਦਾ ਹੰਕਾਰੀ। ਇਸ ਕਰਕੇ ਗੁਰਬਾਣੀ ਜਾਂ ਸੁਣਦੇ ਨੇ ਨਾ ਲੀਡਰ, ਉਹਨਾਂ ਦਾ ਜੀ ਨਹੀਂ ਲੱਗਦਾ ਉੱਥੇ। ਲੀਡਰ ਜਿਹੜੇ ਸਿਆਸੀ ਅਕਾਲੀ, ਤਾਂ ਹੀ ਗੁਰਬਾਣੀ ਨਹੀਂ ਸੁਣਦੇ ਉਹ। ਉਹ ਕਿਉਂ ਨਹੀਂ ਸੁਣਦੇ? ਉਹਨਾਂ ਦਾ ਜੀ ਨਹੀਂ ਕਰਦਾ, ਆਪਣੀ ਵਡਿਆਈ ਸੁਣਨੀ ਚਾਹੁੰਦੇ ਨੇ, ਆਦਤ ਪੈ ਗਈ ਨਾ ਆਪਣੀ ਵਡਿਆਈ ਤੋਂ। ਉਹ ਪਰਮੇਸ਼ਰ ਦੀ ਵਡਿਆਈ ਨਹੀਂ ਸੁਣਨੀ ਚਾਹੁੰਦੇ ਉਹ। ਰੁਚੀ ਉਹ ਹੈ ਨਹੀਂ, ਨਾਮ ਦੀ ਭੁੱਖ ਪੈਦਾ ਹੈ ਨਹੀਂ ਉਹਨਾਂ ਦੇ ਅੰਦਰ। ਸਿਆਸੀ ਗੱਲਾਂ ਹੀ ਕਰੀ ਜਾਂਦੇ ਨੇ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਪਹਿਲਾਂ ਤਾਂ ਇਹ ਬਿਖ ਫੈਲੀ ਹੋਈ ਜਿਹੜੀ ਫੈਲ ਗਈ, ਇਹ ਦੂਰ ਹੋਵੇ। ਨਾਮ ਤਾਂ ਉਹਦੇ ਬਾਅਦ ਆਉਣਾ ਕਿਤੇ, ਤਾਂ ਬਾਅਦ ਦੀ ਗੱਲ।
ਪਹਿਲਾਂ ਹਉਮੈ ਵਿਰੋਧ ਤਾਂ ਛੱਡੇ ਨਾਮ ਦਾ। ਇਹ ਤਾਂ ਨਾਮ ਦੇ ਵਿਰੋਧੀ ਨੇ ਨਾ ਹੰਕਾਰੀ ਆਦਮੀ ਸਾਰੇ। ਇਹ ਸਾਰੇ ਵਿੱਚੇ ਆ ਗਏ, ਵਿੱਚ ਜਿਹੜੇ ਟਕਰਾਉਂਦੇ ਨੇ ਦਰਸ਼ਨ ਸੋ ਵਗੈਰਾ, ਇਹ ਸਾਰੇ ਹੀ ਹੰਕਾਰੀ ਨਾਮ ਦੇ ਵਿਰੋਧੀ ਨੇ। ਅੰਦਰੋਂ ਅੰਦਰੋਂ ਤਾਂ ਹੰਕਾਰੀ ਨੇ, ਨਾਮ ਦੀ ਲੋੜ ਕੀ ਹੈ ਇਹਨਾਂ ਨੂੰ?
ਨਾ ਉਹ ਮਰੈ ਨ ਹੋਵੈ ਸੋਗ।
ਨਾ ਹੋਵੇ ਸੋਗ, ਨਾ ਮਰਦਾ ਨਾ ਉਹਦੇ ਘਰ ਸੋਗ ਹੁੰਦਾ ਕਦੇ।
ਦਿੰਦਾ ਰਹੈ ਨ ਚੂਕੈ ਭੋਗ।
ਆ ਜਿਹੜਾ ਖਾਣ ਪੀਣ ਦੇ ਪਦਾਰਥ ਨੇ ਸਾਨੂੰ, ਚਾਹੇ ਉਹ ਨਾਮ ਹੈ, ਨਾਮ ਵਾਲੇ ਨੂੰ ਨਾਮ ਦਿੰਦਾ, ਬਾਕੀ ਵਾਲੇ ਨੂੰ ਬਾਕੀ। ਜੋ ਭੁੱਖ ਹੈ ਕਿਸੇ ਦੀ, ਮਾਇਆ ਦੀ ਭੁੱਖ ਹੈ, ਪਦਾਰਥਾਂ ਦੀ ਭੁੱਖ ਹੈ, ਜੈਸੀ ਕਿਸੇ ਦੀ ਲੋੜ ਹੈ,
ਦਿੰਦਾ ਰਹੈ ਨ ਚੂਕੈ ਭੋਗ,
ਭੋਗ ਸਾਰਿਆਂ ਨੂੰ ਦਿੰਦਾ ਰਹਿੰਦਾ।
ਨਾ ਚੂਕੈ ਭੋਗ।
ਉਹ ਇਹਦੇ ਵਿੱਚੋਂ ਕੁਤਾਹੀ ਨਹੀਂ ਕਰਦਾ, ਭੁੱਲਦਾ ਨਹੀਂ ਹੈ, ਗਲਤੀ ਨਹੀਂ ਕਰਦਾ, ਚੁੱਕਦਾ ਨਹੀਂ ਹੈ।
ਗੁਣ ਇਹੋ ਹੋਰ ਨਾਹੀ ਕੋਏ।
ਇਹੋ ਜਿਹੇ ਗੁਣ ਵਾਲਾ ਹੋਰ ਕੋਈ ਆਦਮੀ ਨਹੀਂ। ਇਹੋ ਜਿਹਾ ਗੁਣ ਹੋਰ ਕਿਸੇ 'ਚ ਨਹੀਂ ਹੈ, ਨਾ ਬ੍ਰਹਮਾ 'ਚ, ਨਾ ਵਿਸ਼ਨੂੰ 'ਚ, ਨਾ ਹੋਰ ਕਿਸੇ ਦੇਵੀ ਦੇਵਤੇ 'ਚ।
ਨਾ ਕੋ ਹੋਆ,
ਇਹ ਜਿਹੜਾ ਉਹਦੇ 'ਚ ਗੁਣ ਹੈ ਨਾ, ਉਹ ਭੁੱਲ ਹੈ, ਭੁਲਾਇਆ ਭੁੱਲਦਾ ਨਹੀਂ।
ਕਿਸੇ ਜੀਵ 'ਚ ਨਹੀਂ ਹੋ ਸਕਦਾ।
ਕਿਸੇ ਜੀਵ 'ਚ ਇਹੋ ਜਿਹਾ ਗੁਣ ਨਹੀਂ ਹੋ ਸਕਦਾ।
ਨਾ ਕੋ ਹੋਆ ਨਾ ਕੋ ਹੋਏ,
ਹੁਣ ਤਾਂ ਕੋਈ ਹੋਇਆ ਔਰ ਗਾਹਾਂ ਨੂੰ ਨਾ ਕੋਈ ਹੋਊਗਾ।
ਨਾ ਕੋ ਹੋਏ।
ਹੁਣ ਉਹ ਕੌਣ ਹੈ ਜਿਹੜਾ ਹੁਣ ਤਾਈਂ ਹੋਇਆ ਨਹੀਂ ਔਰ ਨਾ ਕੋਈ ਹੋਊਗਾ? ਨਾਨਕ ਤਾਂ ਕਹਿ ਰਿਹਾ ਉਹੀ ਗੁਰੂ ਹੈ। ਆ ਜਿਹੜੇ ਚਾਹ ਗੁਣ ਉਸ ਨੂੰ ਗੁਰੂ ਕਹਿੰਦਾ ਨਾਨਕ। ਨਾਨਕ ਤਾਂ ਦੱਸ ਰਿਹਾ ਨਾ ਕੋ ਹੋਇਆ ਨਾ ਕੋ ਹੋਏ। ਉਹ ਜਿਹੜਾ ਹੋਇਆ ਨਹੀਂ ਹੋਊਗਾ ਨਹੀਂ, ਉਹਦਾ ਹੀ ਦਾਸ ਹੈ ਨਾਨਕ। ਸੱਚ ਛੱਡ ਗਏ। ਇਹ ਕਹਿੰਦੇ ਵੀ ਅਸੀਂ ਆਪਣੀ ਮੱਤ ਨੂੰ ਨਾਨਕ ਨੂੰ ਐਡਾ ਬੜਾ ਬਣਾ ਦਈਏ ਝੂਠ ਬੋਲ ਕੇ, ਵੀ ਦੁਨੀਆ ਬੱਲੇ ਬੱਲੇ ਕਰੇ। ਉਹ ਦੁਨੀਆ ਐ ਨਹੀਂ ਕਰਦੀ ਬੱਲੇ ਬੱਲੇ। ਸੱਚ ਨਾਲ ਬੜਾ ਹੁੰਦਾ, ਕੋਈ ਝੂਠ ਬੋਲ ਕੇ ਬੜਾ ਨਹੀਂ ਹੋਇਆ ਜਿੱਥੇ। ਝੂਠ ਦੀ ਪੌੜੀ ਚੜ੍ਹ ਕੇ ਕੋਈ ਬੜਾ ਨਹੀਂ ਹੋਇਆ। ਸੱਚ ਦੀ ਪੌੜੀ ਮਜ਼ਬੂਤ ਔਰ ਲੰਬੀ ਹੁੰਦੀ ਹੈ। ਸੱਚ ਦੀ ਪੌੜੀ ਕਿੰਨੀ ਲੰਬੀ ਹੈ, ਸੱਚਖੰਡ ਲੈ ਜਾਂਦੀ ਹੈ ਉਹ। ਜਿੰਨੀ ਰਚਨਾ ਨਾ ਮਾਇਆ ਦੀ, ਇਹ ਤੋਂ ਬਾਹਰ ਚਲੀ ਜਾਂਦੀ ਹੈ ਸੱਚ ਦੀ ਪੌੜੀ। ਦੂਈ ਕੋਈ ਪੌੜੀ ਬਣਾ ਕੇ ਦਿਖਾਵੇ ਝੂਠ ਦੀ। ਆ ਝੂਠ ਦੀਆਂ ਪੌੜੀਆਂ ਸੰਸਾਰੀ ਮੱਤਾਂ ਝੂਠ ਦੀਆਂ ਪੌੜੀਆਂ ਹੀ ਨੇ। ਕੋਈ ਮਾਇਆ ਤੋਂ ਬਾਹਰ ਦੀ ਸਮਝਾ ਕੇ ਦਿਖਾਵੇ ਪੌੜੀ ਲਾ ਕੇ ਵੀ ਇੱਥੇ ਤੱਕ ਐ ਜਾਈਦਾ। ਮਾਇਆ ਤੋਂ ਬਾਹਰ ਇਸੇ ਨੇ ਕੱਢਿਆ ਹੋਇਆ। ਏਡੀ ਲੰਬੀ ਪੌੜੀ ਹੈ। ਝੂਠ ਦੀ ਪੌੜੀ ਨਾਲ ਬੜਾ ਨਹੀਂ ਹੁੰਦਾ ਹੁੰਦਾ, ਸੱਚ ਦੀ ਪੌੜੀ ਤੇ ਚੜ੍ਹ ਕੇ ਬੜਾ ਹੁੰਦਾ। ਇਹ ਤਾਂ ਨਿਰਾ ਹੀ ਝੂਠ ਬੋਲਣ ਲੱਗੇ Sikh ਤਾਂ।
ਸਾਰੀਆਂ ਸਾਖੀ ਗੁਰਮਤਿ ਸਾਰੀਆਂ ਸਾਖੀਆਂ ਉਹਨਾਂ ਦੇ ਖਿਲਾਫ ਨੇ। ਗੁਰਮਤਿ ਆਪਣੇ ਆਪ 'ਚ ਸਾਚੀ ਸਾਖੀ ਹੈ, ਇਹਨੂੰ ਲੋੜ ਝੂਠੀਆਂ ਸਾਖੀਆਂ ਦੀ ਲੋੜ ਕੀ ਸੀ ਸਾਨੂੰ? ਜਿਹੜੀ ਗੁਰੂਆਂ ਨੇ ਸਾਖੀ ਸੁਣਾਈ ਹੈ ਉਹ ਛੱਡ ਦਿੱਤੀ, ਮਨਮੁਖਾਂ ਨੇ ਸਾਖੀਆਂ ਘੜ ਕੇ ਤੁਸੀਂ ਸੁਣਾਉਣ ਲੱਗੇ। ਸੁਣੀ ਸੰਤਨ ਕੀ ਸਾਚੀ ਸਾਖੀ, ਸੁਣੀ ਨ ਜਾਏ ਅੰਮ੍ਰਿਤ ਸੱਚ ਕਾਥਾ।
ਸਾਖੀ।
ਆਹ ਸੁਣਨੀ ਹੁੰਦੀ ਇਹਨਾਂ ਤੇ, ਪਹਿਲਾਂ ਵੀ ਨਹੀਂ ਸੀ ਸੁਣ ਹੁੰਦੀ ਲੋਕਾਂ ਦੇ ਜਿਹਨਾਂ ਨੂੰ ਸੁਣਾਉਂਦੇ ਤੇ ਗੁਰੂ ਸਾਹਿਬ ਆਪ। ਹੁਣ ਇਹ ਵੀ ਉਹਨਾਂ ਦੀ ਔਲਾਦ ਨੇ, ਇਹ ਕਹਾਂ ਕਿਤੇ ਹੋਰ ਆਏ ਹੋਏ ਨੇ, ਇਹਨਾਂ ਤੇ ਵੀ ਨਹੀਂ ਸੁਣ ਹੁੰਦੀ। ਸੁਣੀ ਨਾ ਜਾਏ ਸੱਚ ਅੰਮ੍ਰਿਤ ਕਾਥਾ, ਰਾਰ ਕਰਦੇ ਝੂਠੀ ਲੱਗ ਗਾਥਾ। ਝੂਠੀਆਂ ਕਹਾਣੀਆਂ ਜਿਹੜੀਆਂ ਘੜੀਆਂ ਹੋਈਆਂ ਨੇ ਉਹਨਾਂ ਨੂੰ ਲੈ ਕੇ ਕਰਦੇ ਨਾ ਜੀ ਉਹ ਫਲਾਨਾ ਆਹ ਲਿਖਿਆ ਹੋਇਆ ਸਾਖੀ 'ਚ, ਉਹ ਲਿਖਿਆ ਹੋਇਆ, ਉਹ ਝੂਠ ਆ। ਤਾਂ ਗੁਰਬਾਣੀ ਨੂੰ ਬਦਲਣਾ ਚਾਹੁੰਦੇ ਨੇ ਉਹਨਾਂ ਗੱਲਾਂ ਨਾਲ।